ਪਿਆਰੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਹੁੰਚਿਆ ਹੋਇਆ ਹਾਂ ਗੁਰਦੁਆਰਾ ਸ਼ਹੀਦਗੜ੍ਹ ਸਾਹਿਬ, ਹਾਮਿਲਟਨ, ਓਨਟਾਰੀਓ, ਕੈਨੇਡਾ ਦੇ ਵਿੱਚ। ਇਸ ਜਗ੍ਹਾ ਤੇ ਬੱਚਿਆਂ ਦਾ ਗੁਰਮਤਿ ਕੈਂਪ ਚੱਲ ਰਿਹਾ ਹੈ ਤੇ ਉਸ ਕੈਂਪ ਦੇ ਵਿੱਚ ਪਹੁੰਚਿਆ ਸੀ। ਇੱਥੋਂ ਦੇ ਸੀਨ ਬੜੇ ਪਿਆਰੇ ਆ, ਕਿਉਂਕਿ ਇਹ ਬਾਹਰ ਹਰੇ ਭਰੇ ਮੈਦਾਨਾਂ ਦੇ ਵਿੱਚ, ਖੇਤਾਂ ਦੇ ਵਿੱਚ ਬਣਿਆ ਹੋਇਆ ਗੁਰਦੁਆਰਾ ਸਾਹਿਬ ਹੈ। ਸਭ ਤੋਂ ਪਹਿਲੇ ਤੇ ਮੈਂ ਤੁਹਾਨੂੰ ਚਾਰ ਚਫੇਰੇ ਦੇ ਦਰਸ਼ਨ ਵੀ ਕਰਾਉਣਾ। ਤੁਸੀਂ ਮੇਰੇ ਆਸ-ਪਾਸ ਦਾ ਇਲਾਕਾ ਦੇਖੋ, ਕਿੰਨਾ ਪਿਆਰਾ ਤੁਹਾਨੂੰ ਇਹ ਇਲਾਕਾ ਹੈ ਜਿਹੜਾ ਲੱਗ ਰਿਹਾ ਹੋਵੇਗਾ। ਮੈਂ ਘੁਮਾ ਕੇ ਕੈਮਰਾ ਜਿਹੜਾ ਚਾਰ ਚਫੇਰੇ ਤੁਹਾਨੂੰ ਦਿਖਾ ਰਿਹਾ ਤੇ ਸਾਰੇ ਪਾਸੇ ਬੜਾ ਸੋਹਣੇ ਜਿਹੜੇ ਹੈ ਉਹ ਦ੍ਰਿਸ਼ ਇੱਥੇ ਹੈਗੇ ਆ। ਜਿਸ ਪਾਸੇ ਵੀ ਦੇਖੋ ਹਰਿਆਲੀ ਹੀ ਹਰਿਆਲੀ ਦਿਸ ਰਹੀ ਹੈ। ਆਓ ਇਹ ਹਰਿਆਲੀ ਨੂੰ ਸਾਰੀ ਤੇ ਦੇਖੋ ਤੁਸੀਂ ਕਿੰਨਾ ਵਧੀਆ ਏਰੀਆ ਹੈ ਗੁਰਦੁਆਰਾ ਸਾਹਿਬ ਦਾ। ਜੇ ਮੈਂ ਵਿਊ ਪੂਰਾ ਦਿਖਾਲਾਂ ਤੁਹਾਨੂੰ ਤੇ ਗੁਰਦੁਆਰਾ ਸਾਹਿਬ ਦੇ ਬਾਹਰ ਦਾ ਵੀ ਵਿਊ ਤੁਸੀਂ ਦੇਖ ਸਕਦੇ ਹੋ। ਬੜਾ ਹੀ ਪਿਆਰਾ ਦ੍ਰਿਸ਼ ਹੈ ਜਿਹੜਾ ਉਹ ਗੁਰਦੁਆਰਾ ਸਾਹਿਬ ਦਾ ਹੈ। ਬੜੇ ਸੋਹਣੇ ਇੱਥੋਂ ਦੇ ਜਿਹੜੇ ਹੈ ਉਹ ਨਜ਼ਾਰੇ ਨੇ। ਆਹ ਦੇਖੋ, ਕੈਨੇਡਾ ਦੇ ਫਲੈਗ ਤੁਹਾਨੂੰ ਇੱਥੇ ਲੱਗੇ ਦਿਸ ਜਾਣਗੇ। ਇਧਰ ਵੀ ਦੇਖੋ, ਪਹਾੜੀ ਏਰੀਆ ਹੈ ਪੂਰਾ ਜਿੱਥੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਸ ਦੇ ਚਾਰ ਚਫੇਰੇ ਦੇਖੋਗੇ, ਕੋਈ ਵੀ ਕਿਤੇ ਘਰ, ਕੋਈ ਵੀ ਦੂਰ ਦੂਰ ਤੱਕ ਤੁਹਾਨੂੰ ਬਿਲਡਿੰਗ ਨਜ਼ਰ ਨਹੀਂ ਆਵੇਗੀ। ਜਿਸ ਪਾਸੇ ਵੀ ਤੁਸੀਂ ਦੇਖੋਗੇ ਤੁਹਾਨੂੰ ਐਦਾਂ ਵੱਡੇ ਵੱਡੇ ਖੁੱਲੇ ਮੈਦਾਨ ਹੀ ਦਿਸਣਗੇ ਤੇ ਮਤਲਬ ਕਿ ਰਿਮੋਟ ਏਰੀਏ ਦੇ ਵਿੱਚ ਹੈ, ਬਿਲਕੁਲ ਬਾਹਰ ਇਹ ਗੁਰਦੁਆਰਾ ਸਾਹਿਬ ਹੈ ਜਿਹੜਾ ਉਹ ਬਣਿਆ ਹੋਇਆ ਹੈ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਇੱਥੇ ਦੇਖੋ ਆਉਣ ਵਾਲੀ ਸੰਗਤ ਦੇ ਵਾਸਤੇ ਪਾਰਕਿੰਗ ਵੀ ਬੜੀ ਖੁੱਲੀ ਬਣੀ ਹੋਈ ਹੈ, ਜਿੱਥੇ ਜਿਹੜਾ ਉਹ ਸੰਗਤ ਆ ਕੇ ਆਪਣੀਆਂ ਗੱਡੀਆਂ ਵੀ ਖੜੀਆਂ ਕਰ ਸਕਦੀ ਹੈ। ਤੇ ਜਿਨ ਜਿਵੇਂ ਕਿ ਅਸੀਂ ਇਹ ਕਹੀਏ, ਬੜੀ ਰਮਣੀਕ ਜਗ੍ਹਾ ਹੈ ਇਹ ਗੁਰਦੁਆਰਾ ਸ਼ਹੀਦਗੜ੍ਹ ਸਾਹਿਬ ਹਾਮਿਲਟਨ ਦੀ ਇਹ ਇਮਾਰਤ ਹੈ। ਇੱਥੇ ਬੱਚਿਆਂ ਦਾ ਜੋ ਗੁਰਮਤਿ ਕੈਂਪ ਚੱਲ ਰਿਹਾ ਹੈ, ਉਹਦੇ ਬਾਰੇ 'ਚ ਵੀ ਅਸੀਂ ਗੱਲਾਂ ਕਰਾਂਗੇ। ਤੇ ਸਭ ਤੋਂ ਪਹਿਲੇ ਤੇ ਫੇਰ ਸੋਹਣੇ ਪਿਆਰੇ ਫੁੱਲ ਹੈ ਜਿਹੜੇ ਉਹ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ ਚਾਰ ਚਫੇਰੇ, ਵਧੀਆ ਲੱਗਦਾ ਹੈ ਮਾਹੌਲ। ਅਸਲ ਵਿੱਚ ਇਹ ਥੋੜਾ ਜਿਹਾ ਮੈਂ ਮਾਹੌਲ ਦਿਖਾ ਰਿਹਾ ਤੁਹਾਨੂੰ ਇੱਥੋਂ ਦਾ। ਹਰੇ ਭਰੇ ਮੈਦਾਨ, ਇਧਰ ਤੁਸੀਂ ਖੜੀਆਂ ਕਾਰਾਂ ਦੇਖ ਸਕਦੇ ਹੋ। ਨਿਸ਼ਾਨ ਸਾਹਿਬ ਵੀ ਬਹੁਤ ਉੱਚਾ ਹੈ। ਐਕਚੁਅਲੀ ਤੁਸੀਂ ਦੂਰ ਤੋਂ ਹੀ ਇਹ ਦੇਖ ਸਕਦੇ ਹੋ ਨਿਸ਼ਾਨ ਸਾਹਿਬ, ਬੜੀ ਦੂਰੋਂ। ਇਹ ਗੁਰਦੁਆਰਾ ਸਾਹਿਬ ਹੈ ਜਿਹੜਾ ਨਾ, ਉਹ ਵੀ ਹਾਈਵੇ ਤੋਂ ਬਹੁਤ ਦੂਰੋਂ ਹੀ ਦਿਸਦਾ ਹੈ। ਐਕਚੁਅਲੀ ਜਦੋਂ ਅਸੀਂ ਬ੍ਰੈਂਟਫੋਰਡ ਸਾਈਡ ਤੋਂ ਆਉਂਦੇ ਹੁੰਦੇ ਸੀ ਨਾ, ਤੇ ਉਦੋਂ ਰਸਤੇ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਦਿਸਦਾ ਹੁੰਦਾ ਸੀ ਤੇ ਮਨ ਦੇ ਵਿੱਚ ਇੱਛਾ ਆਉਂਦੀ ਹੁੰਦੀ ਸੀ ਕਿ ਇਸ ਗੁਰਦੁਆਰਾ ਸਾਹਿਬ ਦੇ ਜਾ ਕੇ ਦਰਸ਼ਨ ਕੀਤੇ ਜਾਣ। ਫਿਰ ਉਸ ਤੋਂ ਬਾਅਦ ਜਿਹੜਾ ਉਹ ਸਾਨੂੰ ਮੌਕਾ ਮਿਲਿਆ ਤੇ ਇੱਥੇ ਗੁਰਮਤਿ ਕੈਂਪ ਦੇ ਵਿੱਚ ਆਏ। ਜਿਸ ਤਰ੍ਹਾਂ ਤੁਸੀਂ ਉੱਪਰ ਤੋਂ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਵੀ ਦੇਖ ਸਕਦੇ ਹੋ, ਬੜੀ ਪਿਆਰੀ ਲੱਗ ਰਹੀ ਹੈ। ਤੇ ਗੁੰਬਜ਼ ਵਾਲਾ, ਇਹ ਜੋ ਗੁੰਬਜ਼ ਹੈ, ਬੜੀ ਦੂਰ ਤੋਂ ਨਜ਼ਰ ਆਉਂਦਾ ਹੈ ਜਦੋਂ ਕੋਈ ਹਾਈਵੇ ਤੇ ਜਾ ਰਿਹਾ ਹੁੰਦਾ ਹੈ। ਹਾਈਵੇ ਤੇ ਜਾਂਦਿਆਂ ਹੀ ਇਸ ਪਾਸੇ ਵੱਲ ਜਿਸ ਤਰ੍ਹਾਂ ਕੰਸਟਰਕਸ਼ਨ ਵੀ ਚੱਲ ਰਹੀ ਹੈ, ਤੇ ਕੰਸਟਰਕਸ਼ਨ ਦੇ ਵਿੱਚ ਜਿਹੜਾ ਇੱਥੇ ਜਿਵੇਂ ਸ਼ਾਦੀਆਂ ਲਈ ਜੋ ਆਉਣ ਵਾਲੇ ਹੁੰਦੇ ਨੇ ਸ਼ਾਦੀ ਕਰਨ ਲਈ, ਇੱਕ ਉਹ ਬਣਾਇਆ ਜਾ ਰਿਹਾ ਤਾਂ ਕਿ ਇੱਥੇ ਵਿਆਹ ਸ਼ਾਦੀ ਦਾ ਵੀ ਪ੍ਰੋਗਰਾਮ ਹੈ ਜਿਹੜੇ ਉਹ ਹੋ ਸਕਣ। ਉਹਦੇ ਵਾਸਤੇ ਰਿਸੈਪਸ਼ਨ ਟਾਈਪ ਦੇ ਵਿੱਚ ਇਹ ਹੋਏਗਾ, ਜਾਂ ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੋ ਕੇ ਇਸ ਜਗ੍ਹਾ ਤੋਂ ਆਨੰਦ ਕਾਰਜ ਵਗੈਰਾ ਹੋਣੇ, ਸਾਰੀ ਸੰਗਤ ਆਏਗੀ। ਇੱਧਰ ਵੀ ਦੇਖੋਗੇ ਤੇ ਦੂਰ ਤੱਕ ਤੁਹਾਨੂੰ ਇਹ ਚੀਜ਼ਾਂ ਦਿਸ ਰਹੀਆਂ ਨੇ ਚਾਰ ਚਫੇਰੇ। ਇੱਕ ਬੜਾ ਹੀ ਪਿਆਰਾ ਵਾਤਾਵਰਨ ਹੈ ਇਸ ਗੁਰਦੁਆਰਾ ਸਾਹਿਬ ਦਾ। ਸਾਰੇ ਪਾਸੇ ਸ਼ਾਂਤੀ ਹੀ ਸ਼ਾਂਤੀ ਹੈ, ਕਿਉਂਕਿ ਜੋ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਨਾ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਇੱਥੇ ਆ ਕੇ ਐਵੇਂ ਲੱਗਦਾ ਹੈ ਕਿ ਜੋ ਰੱਬ ਹੈ ਨਾ, ਉਹ ਐਸੇ ਹੀ ਕੁਦਰਤ ਦੇ ਵਿੱਚ ਵਸਿਆ ਹੋਇਆ ਹੈ ਤੇ ਇਸੇ ਕੁਦਰਤ ਦੇ ਵਿੱਚੋਂ ਹੀ ਉਸ ਕਾਦਰ ਨੂੰ ਦੇਖਣਾ ਹੋਵੇ ਤੇ ਦੇਖਿਆ ਜਾ ਸਕਦਾ ਹੈ। ਇਹਦੇ ਨਾਲ ਹੀ ਇੱਕ ਗੱਲ ਮੈਂ ਇਹ ਹੋਰ ਵੀ ਕਹਿਣੀ ਚਾਹੁੰਦਾ, ਜਿਵੇਂ ਕਿ ਇੱਥੇ ਤੁਸੀਂ ਹੁਣ ਇਹ ਘਾਹ ਦੇਖੋ ਕਿੰਨਾ ਪਿਆਰਾ ਹੈ, ਮਤਲਬ ਕਿ ਇਹਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੇ ਘਾਹ ਦੇ ਮੈਦਾਨ ਸ਼ਾਇਦ ਹੀ ਕਿਤੇ ਪੰਜਾਬ ਦੇ ਵਿੱਚ ਮਿਲਦੇ ਹੋਣ, ਜਿੱਥੇ ਕਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ, ਗੁਰੂ ਹਰਰਾਏ ਸਾਹਿਬ ਜੀ ਹੋਰਾਂ ਨੇ ਕੁਦਰਤ ਦਾ ਆਨੰਦ ਮਾਣਿਆ ਸੀ, ਜਿੱਥੇ ਕੁਦਰਤ ਦੇ ਨਾਲ ਗੁਰੂ ਸਾਹਿਬਾਂ ਅਥਾਹ ਪਿਆਰ ਕੀਤਾ ਸੀ। ਨਾ ਤੇ ਉੱਥੇ ਇਸ ਤਰ੍ਹਾਂ ਦੇ ਜਿਹੜੇ ਨੇ ਜੰਗਲ ਹੈ, ਨਾ ਹੀ ਰੁੱਖ ਰਹਿ ਗਏ ਨੇ ਤੇ ਨਾ ਹੀ ਪਾਣੀ ਦੇ ਕੋਈ ਸਰੋਤ ਰਹਿ ਗਏ ਨੇ। ਪਹਿਲੇ ਕਿਸੇ ਸਮੇਂ ਸਾਡੇ ਕੋਲ ਜੋ ਪਾਣੀ ਦੇ ਸਰੋਤ ਹੁੰਦੇ ਸੀ, ਉਹ ਸਰੋਤ ਵੀ ਅਸੀਂ ਉੱਥੋਂ ਸੁਕਾ ਦਿੱਤੇ ਆ, ਜਿਸ ਦੇ ਸਾਨੂੰ ਵੱਡੇ ਨੁਕਸਾਨ ਭੁਗਤਣੇ ਪੈ ਰਹੇ ਆ। ਤੇ ਜੇ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ ਹੈ ਤੇ ਸਾਨੂੰ ਇੱਥੋਂ ਸੇਧਾਂ ਲੈਣੀਆਂ ਪੈਣੀਆਂ ਤਾਂ ਕਿ ਅਸੀਂ ਇੱਕ ਚੰਗਾ ਸਮਾਜ ਸਿਰਜ ਸਕੀਏ। ਤੇ ਮੈਂ ਇਸ ਵੇਲੇ ਇਹੀ ਚੀਜ਼ ਆਪ ਜੀ ਨੂੰ ਦੱਸ ਰਿਹਾ ਸੀ ਕਿ ਕਿਵੇਂ ਅਸੀਂ ਗੁਰੂ ਸਾਹਿਬਾਂ ਦੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਇੱਕ ਸੋਹਣੇ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਕੁਦਰਤ ਦੇ ਨਾਲ ਪਿਆਰ, ਪਾਣੀ ਨੂੰ ਬਚਾਉਣਾ, ਆਪਣੀ ਜਵਾਨੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਅਸਲ ਵਿੱਚ ਮੈਂ ਇਹਦੇ ਨਾਲ ਇਸ ਵਿਸ਼ੇ ਤੇ ਵੀ ਗੱਲਾਂ ਕਰਨੀਆਂ, ਉਹ ਅਸੀਂ ਅਗਲੀ ਵੀਡੀਓ 'ਚ ਕਰਾਂਗੇ। ਅੱਜ ਸਾਡੀ ਜਵਾਨੀ ਕਿਵੇਂ ਬਰਬਾਦ ਹੋ ਰਹੀ ਹੈ, ਇੱਥੇ ਮੈਂ ਵਿਖਾਉਣਾ ਚਾਹੁੰਦਾ। ਇਹ ਦੇਖੋ ਕਿੰਨੇ ਪਿਆਰੇ ਫੁੱਲ ਨੇ ਜਿਹੜੇ ਇੱਥੇ ਲੱਗੇ ਹੋਏ ਆ ਚਾਰ ਚਫੇਰੇ। ਇੱਕ ਵਧੀਆ ਇਨਵਾਇਰਨਮੈਂਟ ਇੱਥੋਂ ਤੁਹਾਨੂੰ ਦੂਰ ਤੱਕ ਨਜ਼ਰ ਆ ਰਿਹਾ। ਚਾਰ ਚਫੇਰੇ ਪਹਾੜੀ ਤੇ ਪਹਾੜੀ ਦੇ ਨਾਲ ਵੱਡੀਆਂ ਝੀਲਾਂ ਜੋ ਬਣੀਆਂ ਹੋਈਆਂ, ਕਿਉਂਕਿ ਕੈਨੇਡਾ ਦੇ ਵਿੱਚ ਸਭ ਤੋਂ ਵੱਧ ਕੇ ਲੇਕਸ ਨੇ। ਉਹਨਾਂ ਲੇਕਸ ਦੇ ਨਜ਼ਾਰੇ ਵੀ ਬੜੇ ਸੋਹਣੇ ਮਿਲਦੇ ਆ ਤੇ ਉਹ ਸਾਰੀਆਂ ਚੀਜ਼ਾਂ ਅਸੀਂ ਤੁਹਾਨੂੰ ਵਿਖਾਵਾਂਗੇ। ਅਜੇ ਤੇ ਇੰਨਾ ਹੀ ਮੇਰਾ ਕਹਿਣਾ ਹੈ ਕਿ ਅਸੀਂ ਵੀ ਪੰਜਾਬ ਦਾ ਜੇ ਇਨਵਾਇਰਨਮੈਂਟ ਇਸ ਤਰ੍ਹਾਂ ਦਾ ਬਣਾ ਲਈਏ ਜਿਹਦੇ ਵਿੱਚ ਹਰਿਆਲੀ ਹੋਵੇ, ਜਿਸ ਦੇ ਵਿੱਚ ਦਵਾਈਆਂ ਘੱਟ ਪਾਈਆਂ ਜਾਣ ਆਪਣੀਆਂ ਫਸਲਾਂ ਨੂੰ, ਪਾਣੀ ਬਚਾਈਏ, ਤਾਂ ਸ਼ਾਇਦ ਪੰਜਾਬ ਦੇ ਵਿੱਚੋਂ ਉਹ ਬਿਮਾਰੀਆਂ ਖਤਮ ਹੋ ਸਕਦੀਆਂ ਜਿਹੜੀਆਂ ਬਿਮਾਰੀਆਂ ਨੇ ਅੱਜ ਪੂਰੇ ਪੰਜਾਬ ਨੂੰ ਬਰਬਾਦ ਕੀਤਾ ਹੋਇਆ ਹੈ। ਉਹਨਾਂ ਦੇ ਵਿੱਚ ਕੈਂਸਰ ਵੀ ਹੈ, ਉਹਦੇ ਵਿੱਚ ਸ਼ੂਗਰ ਵੀ ਹੈ, ਗੋਡਿਆਂ ਦੇ ਦਰਦ ਵੀ ਹੈ ਔਰ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਿਹੜੀਆਂ, ਜੇ ਉਹਨਾਂ ਤੋਂ ਬਚਣਾ ਹੈ ਤੇ ਅੱਜ ਸਾਨੂੰ ਲੋੜ ਹੈ ਇੱਕ ਸੁਚੱਜੇ ਮਾਹੌਲ ਨੂੰ ਪੰਜਾਬ ਦੇ ਵਿੱਚ ਸਿਰਜਣ ਦੀ, ਤਾਂ ਕਿ ਅਸੀਂ ਇੱਕ ਸੋਹਣਾ ਸਮਾਜ ਸਿਰਜ ਸਕੀਏ ਤੇ ਚੰਗੇ ਗੁਰਸਿੱਖ ਹੋਣ ਦਾ ਜਿਹੜਾ ਹੈ ਉਹ ਸ਼੍ਰੇਅ ਪ੍ਰਾਪਤ ਕਰ ਸਕੀਏ। ਗੱਲ ਇਹ ਹੈ ਕਿ ਪੰਜਾਬ ਦੀ ਧਰਤੀ ਨੂੰ ਬਚਾਉਣ ਲਈ ਅੱਜ ਸਾਨੂੰ ਬੜੀਆਂ ਕੋਸ਼ਿਸ਼ਾਂ ਕਰਨ ਦੀ ਜ਼ਰੂਰਤ ਹੈਗੀ ਹੈ। ਉਹ ਕੋਸ਼ਿਸ਼ਾਂ ਕਰਕੇ ਅਸੀਂ ਪੰਜਾਬ ਦੇ ਵਿੱਚ ਕੁਝ ਬਦਲਾਅ ਲਿਆ ਸਕਦੇ ਹਾਂ ਤਾਂ ਕਿ ਸਾਡਾ ਪੰਜਾਬ ਤਰੱਕੀਆਂ ਕਰੇ, ਅੱਗੇ ਵਧੇ, ਚੜ੍ਹਦੀ ਕਲਾ ਦੇ ਵਿੱਚ ਰਹੇ। ਇਹਦੇ ਨਾਲ ਹੀ ਦੋਸਤੋ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।